ਬਈ ਦਾਤੀ ਲੈ ਕੇ ਕੱਲਿਆ ਵੱਢਣ ਗਮਾਰੇ ਨੂੰ, ਵੱਢਣ ਗਮਾਰੇ ਨੂੰ, ਬਾਡਾ ਲਾ ਕੇ ਬਹਿ ਗਿਆ ਸਾਣ ਦੇ ਕਿਆਰੇ ਨੂੰ, ਸਾਣ ਦੇ ਕਿਆਰੇ ਨੂੰ। ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ, ਉਹ ਕਿਆਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ। ਵੀ ਘੜਾ ਲੈਣ ਗਿਆ ਕਰ ਕਮਿਆਰ ਦੇ, ਕਰ ਕਮਿਆਰ ਦੇ, ਕਮਿਆਰ ਦੇ ਭਲੇਖੇ ਜਾ ਵੜਿਆ ਸੁਨਿਆਰ ਦੇ, ਜਾ ਵੜਿਆ ਸੁਨਿਆਰ ਦੇ। ਘੜਾ ਕਿੱਥੋਂ ਦੇਵੇ ਸੁਨਿਆਰਾ ਮਿੱਤਰੋ, ਸੁਨਿਆਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ। ਵੀ ਮੰਜੇ ਦੇ ਭੁਲੇਖੇ ਖੁੱਡੇ ਉੱਤੇ ਬਹਿ ਗਿਆ, ਖੁੱਡੇ ਉੱਤੇ ਬਹਿ ਗਿਆ, ਖੁੱਡਾ ਕਮਜ਼ੋਰ ਸੀ ਤੁਰਤ ਢਹਿ ਗਿਆ, ਤੁਰਤ ਢਹਿ ਗਿਆ। ਫੇਰ ਕੁੱਕੜਾਂ ਨੇ ਪਾਤਾ ਕਲਕਾਰਾ ਮਿੱਤਰੋ, ਕਲਕਾਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ।
ਵਾਹ ਜੀ ਵਾਹ।
ਇੱਕ ਵਾਰੀ ਭਰਾਵਾ ਉਹ ਬੁੜੀ ਦੇ ਨਾ ਸਿਰ ਜਾ ਦੁਖਣ ਲੱਗ ਗਿਆ, ਤੇ ਉਹਦਾ ਮੁੰਡਾ ਜਿਹੜਾ ਉਹ ਖਾਂਦਾ ਸੀਗਾ ਗੋਲੀਆਂ, ਤੇ ਉਹ ਵੀ ਉਹਨੂੰ ਮੰਨ ਲਓ ਵੀ ਅਦੀ ਮੇਰਾ ਸਿਰ ਦੁਖਦਾ, ਮੈਨੂੰ ਕੋਈ ਗੋਲੀ ਲਿਆ ਦੇ।
ਹਾਂ। ਅੱਛਾ ਅੱਛਾ। ਹਾਂ, ਗੋਲੀਆਂ। ਗੋਲੀ ਲਿਆ ਦੇ।
ਉਹਨੇ ਉਹ ਆਪਦੇ ਵਾਲੀ ਦੇਤੀ।
ਆਪਦੇ ਲਈ ਦਿੱਤੀ।
ਹਾਂ ਹਾਂ।
ਹਾਂ।
ਇੰਨੇ ਮੈਂ ਛੱਡ ਲਈ ਛੱਪੜ ਤੇ।
ਹਾਂ।
ਬਈ ਛੱਪੜ ਤੇ ਗਿਆ ਮੱਝ ਦੇ ਪਿਆਨ ਨੂੰ, ਮੱਝ ਦੇ ਪਿਆਨ ਨੂੰ, ਮੱਝ ਦੇ ਭੁਲੇਖੇ ਹੱਕੀ ਆਵੇ ਸਾਨ ਨੂੰ, ਹੱਕੀ ਆਵੇ ਸਾਨ ਨੂੰ। ਮੋੜ ਮੋੜ ਪਾਵੇ ਨੀਰਾ ਚਾਰਾ ਮਿੱਤਰੋ, ਨੀਰਾ ਚਾਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ।
ਵਾਹ ਜੀ ਵਾਹ ਵਾਹ।
ਉਹ ਹੁਣ ਜਦੋਂ ਨਸ਼ਾ ਹੋ ਗਿਆ ਬੁੜੀ ਨੂੰ,
ਹਾਂ।
ਤੇ ਹੱਥ ਨੇ ਉਦੋਂ ਚੋਣ ਦਾ ਵੀ ਟਾਈਮ ਹੋ ਗਿਆ। ਅਖੇ ਵੀ ਪੁੱਤ ਘਮੰਡਿਆ ਆਪਣੀ ਅੱਜ ਮੈਂ ਦੇ ਥਣ ਕਾਹਤੋਂ ਜੜੁੱਤ ਜੇ ਲੱਗਦੇ ਨਾ। ਉਹ ਫੇਰ ਸਾਣ ਵੱਲ ਤੱਕਦਾ ਦੁਬਾਰਾ ਮਿੱਤਰੋ, ਦੁਬਾਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ। ਇੰਨੇ ਫਿਰ ਮੇਰੇ ਉਹ ਪਾਣੀ ਦੀ ਵਾਰੀ ਸੀ ਨਾ, ਉੱਧਰ ਸੀ ਸੁਰਤ ਤੇ ਮੈਥੋਂ ਸਾਰਾ ਨਹੀਂ ਯਾਦ ਹੋਇਆ।
ਅੱਛਾ ਅੱਛਾ ਅੱਛਾ, ਕੋਈ ਨਹੀਂ।
ਫਿਰ ਮੈਂ ਉੱਥੇ ਆਪਦਾ ਇੱਕ ਟੱਪਾ ਭਰ ਲਿਆ, ਮੇਰੇ ਪਿਓ ਦਾ ਨਾਂ ਯਾਨੀ ਮੁਖਤਿਆਰਾ ਸੀ।
ਜੋੜਿਆ ਕੋਲੋਂ। ਹਾਂ।
ਮੈਂ ਕਿਹਾ ਨਹੀਂ ਤਾਂ ਭਰਾਵੋ ਤੁਹਾਡਾ ਗੀਤ ਯਾਦ ਕਰ ਲੈਂਦਾ, ਘਰੇ ਗਏ ਨੂੰ ਲੜੂ ਮੁਖਤਿਆਰਾ ਮਿੱਤਰੋ, ਮੁਖਤਿਆਰਾ ਮਿੱਤਰੋ, ਹੁੰਦਾ ਮਾੜਾ ਗੋਲੀ ਦਾ ਨਜ਼ਾਰਾ ਮਿੱਤਰੋ, ਨਜ਼ਾਰਾ ਮਿੱਤਰੋ।
ਵਾਹ ਜੀ ਵਾਹ ਜੀ ਵਾਹ।